ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਕਢਾਈ ਵਾਲੀ ਸਲਵਾਰ ਜਿਹੜੀ ਪੌਂਚਿਆਂ ਵਾਲੀ ਹੈ, ਇਹਦੇ ਵਿੱਚ ਕੁੰਦੇ ਪੈਣਗੇ ਤੇ ਇਹ ਆਪਾਂ ਤੁਹਾਨੂੰ ਕਟਿੰਗ ਕਰਕੇ ਦਿਖਾਉਣੇ। ਇਹਦੇ ਆਪਾਂ ਪਹਿਲਾਂ ਨਾ ਜਿਹੜੇ ਅਗਲੇ ਪੱਟ ਹੁੰਦੇ ਨੇ, ਕਈ ਕਈ ਬਾਲੇ ਕਹਿ ਦਿੰਦੇ ਨੇ ਹਨਾ, ਉਹ ਆਪਾਂ ਕਟਿੰਗ ਕਰਦੇ ਹਾਂ ਪਹਿਲਾਂ ਤੇ ਫਿਰ ਆਪਾਂ ਕਟਿੰਗ ਕਰਾਂਗੇ ਇਹਦੇ ਕੁੰਦੇ। ਆਹ ਵਾਲੇ ਜਿਹੜੇ ਪਹਿਲਾਂ ਬਾਲੇ ਨੇ ਨਾ, ਇਹ ਆਪਾਂ ਸਾਰੇ ਇਸ ਤਰ੍ਹਾਂ ਕੱਲੇ ਕੱਲੇ ਨੂੰ ਜੋੜ ਕੇ ਕਰਾਂਗੇ, ਕਿਉਂਕਿ ਜਦੋਂ ਆਪਾਂ ਫਿਰ ਦੋਨੇ ਨੂੰ ਇਕੱਠੇ ਜੋੜ ਕੇ ਕਰੀਏ ਨਾ, ਫਿਰ ਹੋ ਜਾਂਦਾ ਹੈਗਾ। ਆਪਾਂ ਅੱਜ ਇਸ ਰੂਮ ਦੇ ਵਿੱਚ ਬਹਿ ਕੇ ਕੱਟਦੇ ਹਾਂ, ਕਿਉਂਕਿ ਫਿਰ ਨਾ ਗਰਮੀ ਜ਼ਿਆਦਾ ਹੈ ਤੇ ਫਿਰ ਪੱਖੇ ਦੇ ਨਾਲ ਆਵਾਜ਼ ਉੱਕਾ ਨਹੀਂ ਆਉਂਦੀ। ਲਓ ਜੀ, ਦੋ ਕੁ ਇੰਚ ਦੀ ਇਹਦੀ ਮੂਹਰੀ ਬਣਨੀ ਹੈ ਤੇ ਆਪਾਂ ਪੂਰੇ ਦਾ ਪੂਰਾ ਕੱਪੜਾ ਲੈ ਲੈਂਦੇ ਹਾਂ। ਇਹ ਆਪਾਂ ਬੱਤੀ ਲਵਾਂਗੇ ਕਿਉਂਕਿ ਸੈਂਤੀ ਇੰਚ ਜਿਹੜਾ ਆਪਣਾ ਆਪਾਂ ਨੂੰ ਚਾਕ ਹੋਰ ਲਿਆਉਂਦੇ ਆ, ਹੋਰ ਦਾ ਚਾਕ ਸਲਾਬਿਆ ਜਿਹਾ ਗਿਆ। ਲਓ ਜੀ, ਆਪਾਂ ਚਾਕ ਹੋਰ ਲੈ ਕੇ ਆਏ ਆ। ਕੱਟਣਾ ਤਾਂ ਥੋੜਾ ਜਿਹਾ ਬੈੱਡ ਤੇ ਔਖਾ, ਫਰਸ਼ ਤੇ ਜ਼ਿਆਦਾ ਵਧੀਆ ਰਹਿੰਦਾ। ਤੇ ਅੱਜ ਗਰਮੀ ਦਾ ਮੁੱਸੜ ਜਿਹਾ ਲੱਗਾ ਪਿਆ। ਇਹਨੂੰ ਇਹਦਾ ਆਪਾਂ ਵਿਚਾਲਾ ਕਰ ਲੈਂਦੇ ਬਿਲਕੁਲ, ਕਿਉਂਕਿ ਜੇ ਆਪਾਂ ਇਕੱਠੇ ਜਿਹੇ ਕੱਟਦੇ ਆ ਨਾ, ਫਿਰ ਪਤਾ ਜਿਹਾ ਨਹੀਂ ਲੱਗਦਾ। ਇਹਦੇ ਆਪਾਂ ਢਾਲ ਪਾਉਣੀ ਵੀ ਦੱਸਾਂਗੇ ਕਿਵੇਂ ਢਾਲ ਪਾਉਣੀ ਆ। ਲਓ ਜੀ, ਆ ਦੇਖ ਲਓ, ਇੱਥੋਂ ਆਪਾਂ ਦੋ ਇੰਚ ਦੀ ਮੂਹਰੀ ਬਣਾਉਣੀ ਹੈ, ਮੂਹਰੀ ਇਹਦੇ ਨੀਚੇ ਬਣੂਗੀ ਤੇ ਆਪਾਂ ਇਹ ਸਾਰੇ ਕੱਪੜਾ ਜਿਹੜਾ ਵਿੱਚ ਲੈ ਲੈਣਾ, ਅੱਧਾ ਅੱਧਾ ਇੰਚ ਨੀਚੇ ਆ ਜਾਊਗਾ। ਇਹ ਆਪਣੀ ਸੈਂਤੀ ਇੰਚ ਤਿਆਰ ਆ ਸਲਵਾਰ, ਸੈਂਤੀ ਇੰਚ। ਇੱਕ, ਦੋ, ਤਿੰਨ, ਚਾਰ, ਪੰਜ, ਆਪਾਂ ਲਵਾਂਗੇ ਤੇਤੀ, ਬੱਤੀ ਰਹਿ ਜਾਊਗਾ। ਦੋਨਾਂ ਦਾ ਇੱਕ ਇੰਚ ਆਪਾਂ ਮਾਰਜਨ ਲੈ ਲਿਆ। ਠੀਕ ਹੈ ਜੀ, ਇਹ ਆਪਾਂ ਪਹਿਲਾਂ ਕੱਟ ਲੈਂਦੇ ਹਾਂ। ਬਸ ਇੰਨਾ ਧਿਆਨ ਰੱਖਣਾ ਵੀ ਚਾਦਰ ਨਾ ਕੱਟੀ ਜਾਵੇ ਵਿੱਚ।
ਇਹ ਨਾ ਆਪਾਂ ਬਾਅਦ ਵਿੱਚ ਲਾ ਲਾਂਗੇ, ਆਪਾਂ ਜਿੰਨੀ ਚੌੜਾਈ ਰੱਖਣੀ ਹੋਈ ਰੱਖ ਲਾਂਗੇ ਆਪਣੇ। ਇਹਨਾਂ ਦੀ ਵੱਧ ਹੀ ਰੱਖਾਂਗੇ ਕਿਉਂਕਿ ਫਿਰ ਕੁੰਦਾ ਹੈ ਨਾ ਜਿਹੜਾ ਉਹ ਛੋਟਾ ਜਿਹਾ ਰਹਿ ਜਾਂਦਾ। ਤੇ ਆਪਾਂ ਸਿਲਾਈ ਜਿਹੜੀ ਹੈ ਸਲਵਾਰ ਠੀਕ ਠੀਕ ਬਣਾਉਣੀ ਹੈ, ਨਾ ਜ਼ਿਆਦੇ। ਇਹ ਢਾਈ ਮੀਟਰ ਤੋਂ ਕੱਪੜਾ ਥੋੜਾ ਜਿਹਾ ਉੱਤੇ ਤੇ ਤਿੰਨ ਮੀਟਰ ਤੋਂ ਘੱਟ ਹੈ। ਇਸ ਤਰ੍ਹਾਂ ਇਹਨੂੰ ਵੀ ਸੈੱਟ ਕਰਕੇ ਰੱਖ ਲੈਣਾ ਤੇ ਇਹਨੂੰ ਵੀ ਆਪਾਂ ਇਹਨੂੰ ਉੱਪਰ ਧਰ ਕੇ ਕੱਟ ਲੈਣੀ। ਬਾਅਦ ਚ ਵੇਖਾਂਗੇ ਜੇ ਆਪਣੇ ਜਿਹੜੇ ਨੇ ਕੁੰਦੇ ਸਹੀ ਬਣ ਗਏ ਤੇ ਆਪਾਂ ਥੋੜੇ ਥੋੜੇ ਇਹਨਾਂ ਨੂੰ ਲਾ ਦਿਆਂਗੇ, ਤੇ ਜੇ ਕੁੰਦੇ ਘੱਟ ਬਣੇ ਫਿਰ ਆਪਾਂ ਨਾ ਇਹਨਾਂ ਨੂੰ ਕੁੰਦਿਆਂ ਨੂੰ ਬਰੀਕ ਜਿਹੇ ਛੋਟੇ ਛੋਟੇ ਪਾ ਕੇ ਤੇ ਇਹਨਾਂ ਨੂੰ ਵੱਡੇ ਪਾ ਲਾਂਗੇ ਪੌਂਚੇ। ਇਸ ਤਰ੍ਹਾਂ ਵੱਖਰੇ ਵੱਖਰੇ ਕੱਟਿਆ ਨਾ ਆਪਾਂ ਨੂੰ ਪਤਾ ਲੱਗ ਜਾਂਦਾ ਕਿੱਥੇ ਕੁ ਕਢਾਈ ਆਉਂਦੀ ਪਈ ਹੈ, ਵਿਚਾਲੇ ਆਉਂਦੀ ਹੈ ਜਾਂ ਹਨਾ। ਜਦੋਂ ਦੋਨੇ ਜੋੜ ਲਈਦੇ ਨੇ ਜੀ ਇਕੱਠੇ ਫਿਰ ਵਧੀਆ ਨਹੀਂ ਆਉਂਦੀ, ਕਿਉਂਕਿ ਇਹ ਕੱਪੜਾ ਜਿਹੜਾ ਨਾਲੋਂ ਲੱਥਾ ਵੇ ਇਹ ਤੇ ਸਿਰਫ ਪੌਂਚੇ ਪੌਂਚਿਆਂ ਨੂੰ ਲੱਗਣਾ, ਇਹਦੇ ਵਿੱਚੋਂ ਹੋਰ ਤੇ ਕੁਝ ਬਣਦਾ ਨਹੀਂਗਾ। ਲਓ ਜੀ, ਇਹਨਾਂ ਦੀ ਕਟਾਈ ਹੋ ਗਈ ਤੇ ਹੁਣ ਆਪਾਂ ਵੇਖਦੇ ਹਾਂ। ਪਹਿਲਾਂ ਵਾਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਜਿਹੜੀ ਮੈਂ ਪਿਛਲੇ ਗਲੇ ਤੇ ਲੀਰ ਲਾ ਕੇ ਵਿਖਾਈ ਸੀ ਉਹ ਉਹਨੂੰ ਵੀ ਤੁਸੀਂ ਬਹੁਤ ਪਿਆਰ ਦਿੱਤਾ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਜਿਹੜੀ ਮੈਂ ਇੱਕ ਹੀ ਤਰਫ ਨੂੰ ਫੁੱਲ ਕਰਕੇ ਕੁੰਦੇ ਕੱਟੇ ਨੇ। ਲਓ ਜੀ, ਵੇਖੋ ਤੁਸੀਂ, ਇਹ ਆਪਾਂ ਲਾਇਆ ਨਿਸ਼ਾਨ, ਆਪਣਾ ਲੰਬਾਈ ਆਪਾਂ ਪੂਰੀ ਕਰ ਲਈਏ ਤੇ ਆਸਣ ਜਿਹੜਾ ਏ ਇਹ ਆਪਣਾ ਚਾਰ ਚਾਰ ਇੰਚ ਹੀ ਸਿਰਫ ਬਚਿਆ ਏ। ਤੇ ਆਪਾਂ ਇਸ ਤਰ੍ਹਾਂ ਨਿਸ਼ਾਨ ਲਾਇਆ ਵੀ ਆਸਣ ਆਪਾਂ ਵਿੱਚੋਂ ਕੱਢਾਂਗੇ। ਆਹ ਵਾਲਾ ਦੇਖੋ ਤੁਸੀਂ, ਇਹ ਆਸਣ ਜੇ ਕੋਈ ਭਾਰਾ ਹੋਵੇ ਫਿਰ ਆਪਾਂ ਦਸ ਗਿਆਰਾਂ ਲੈ ਸਕਦੇ ਹਾਂ। ਇਹ ਬਿਲਕੁਲ ਪਤਲੇ ਲੇਡੀਜ਼ ਨੇ, ਇਹ ਉਹਨਾਂ ਦਾ ਆ ਤੇ ਇਹ ਆਪਾਂ ਸਾਢੇ ਨੌ ਜਿਹੜਾ ਇਹ ਆਸਣ ਵਿੱਚੋਂ ਕੱਢਿਆ। ਪਹਿਲਾਂ ਆਪਾਂ ਆਹ ਵਾਲੇ ਨਿਸ਼ਾਨ ਲਾ ਲਏ, ਇੰਨਾ ਕੁ ਬਚਿਆ ਸੀਗਾ ਕੱਪੜਾ ਤੇ ਆਸਣ ਆਪਾਂ ਵਿੱਚੋਂ ਕੱਢਾਂਗੇ। ਇੱਧਰੋਂ ਆਪਾਂ ਇੱਧਰੋਂ ਆਪਾਂ ਸਾਢੇ ਇੱਧਰੋਂ ਆਪਾਂ ਅੱਠ ਇੰਚ ਨਾ ਉਹ ਰੱਖ ਲਈਏ, ਇੱਧਰੋਂ ਬੈਲਟ ਦਾ ਕੱਪੜਾ ਰੱਖ ਲਿਆ ਅੱਠ ਇੰਚ। ਤੇ ਅੱਜ ਨਾ ਮੈਂ ਸਟੈਂਡ ਤੇ ਲਾਇਆ, ਵੀਡੀਓ ਬਣਾਉਣ ਵਾਲਾ ਨਹੀਂ ਸੀ ਕੋਈ, ਤਾਂ ਨਹੀਂ ਚੰਗਾ ਲੱਗਦਾ ਪਿਆ। ਤੇ ਇਸ ਤਰ੍ਹਾਂ ਫਿਰ ਮੈਂ ਤੁਹਾਨੂੰ ਨਿਸ਼ਾਨ ਲਾ ਕੇ ਦਿਖਾਉਣੀ ਆ ਵੀ ਉੱਧਰੋਂ ਵੀ ਚਾਰ ਇੰਚ ਬਚਿਆ ਸੀਗਾ ਉਹ ਵਾਲਾ, ਤੇ ਫਿਰ ਆਪਾਂ ਇੱਥੇ ਸਾਢੇ ਨੌ ਤੇ ਲਾ ਦਿੱਤਾ। ਇਹ ਆਪਣੀ ਇਸ ਤਰ੍ਹਾਂ ਮੀਡੀਅਮ ਜੀ ਸਲਵਾਰ ਬਣ ਜੇਗੀ, ਨਾ ਜ਼ਿਆਦੀ ਭਾਰੀ ਤੇ ਨਾ ਜ਼ਿਆਦੀ ਹੌਲੀ। ਇਹਦੀ ਆਪਾਂ ਇੱਥੇ ਕਟਿੰਗ ਕਰ ਦਿੰਨੇ ਆ। ਤੇ ਇਹਦੀ ਆਪਾਂ ਕਟਿੰਗ ਕਰ ਦਿੰਦੇ ਹਾਂ। ਕਟਿੰਗ ਕਰਕੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਫਿਰ ਆਪਾਂ ਬੈਲਟ ਲਾ ਕੇ ਤੁਹਾਨੂੰ ਢਾਲ ਪਾ ਕੇ ਦਿਖਾਉਂਦੇ ਹਾਂ। ਆਹ ਵਾਲਾ ਨਾ ਪਹਿਲਾਂ ਆਪਾਂ ਕੱਟਣਾ ਇਹ ਇਹਦੇ ਤੇ ਹੀ ਆ, ਆ ਜਿਹੜਾ ਆਪਾਂ ਕੱਟਣਾ, ਕਟਾਈ ਇਹਦੇ ਤੇ ਕਰਨੀ ਹੈ, ਬਾਅਦ ਵਿੱਚ ਆਪਾਂ ਆਸਣ ਕੱਟਾਂਗੇ। ਠੀਕ ਹੈ ਜੀ। ਡੇਢ ਇੰਚ ਆਪਾਂ ਇਹ ਰੱਖਿਆ ਹੈ। ਡੇਢ ਇੰਚ ਰੱਖੀਏ ਤੇ ਪਿੱਛੋਂ ਤੋਂ ਫਿਰ ਆਪਾਂ ਨੂੰ ਨਾ ਸਲਵਾਰ ਦਾ ਜਿਹੜਾ ਝੋਲ ਜਿਹਾ ਬਣਦਾ, ਉਹ ਉਹਦੀ ਕਾਟ ਪਾਉਣ ਦੀ ਨਹੀਂ ਲੋੜ ਹੁੰਦੀ। ਜੇ ਆਪਾਂ ਜ਼ਿਆਦਾ ਰੱਖਣੇ ਆ, ਆਪਣੇ ਕੋਲ ਬਾਲੇ ਘੱਟ ਹੁੰਦੇ ਆ, ਫਿਰ ਆਪਾਂ ਢਾਲ ਵੀ ਪਾ ਦਈਦੀ ਹੈ। ਇੱਧਰੋਂ ਆਪਾਂ ਉੱਪਰ ਧਰ ਕੇ ਕੱਟ ਲੈਂਦੇ ਹਾਂ, ਫਿਰ ਆਪਣਾ ਅੱਠ ਇੰਚ ਆ ਜਿਹੜਾ ਬੈਲਟ ਤਾਂ ਆਪਾਂ ਲਿਆ, ਉਹ ਆਪਾਂ ਇੱਧਰ ਕੱਟ ਲਾਂਗੇ। ਇਹ ਹੁਣ ਆਪਾਂ ਇੱਧਰੋਂ ਕੱਟ ਲੈਂਦੇ ਹਾਂ। ਇਹ ਸਿੱਧੀ ਸਲਵਾਰ ਮੈਂ ਤਾਂ ਕੱਟੀ ਹੈ ਵੀ ਵਿੱਚੋਂ ਨਾ ਅੰਦਰਲੇ ਪਾਸਿਓਂ ਇਦਾਂ ਕੱਪੜਾ ਚਿੱਟਾ ਜਿਹਾ ਸੀ, ਫਿਰ ਚਾਕ ਦਾ ਨਿਸ਼ਾਨ ਦਾ ਵੀ ਤੁਹਾਨੂੰ ਪਤਾ ਲੱਗਣਾ ਸੀ। ਇਹ ਕੁੰਦੇ ਕੱਟੇ ਗਏ ਆਪਣੇ, ਇਹ ਆਪਣੀ ਬੈਲਟ ਇਹਦੇ ਵਿੱਚੋਂ ਹੋ ਜਾਏਗੀ ਤੇ ਆਹ ਵਾਲਾ ਕੱਪੜਾ ਆਪਣਾ ਸਲਵਾਰ ਦੇ ਪੌਂਚਿਆਂ ਦੇ ਵਿੱਚ ਲੱਗ ਜਾਏਗਾ। ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਨਾਲ ਲਾ ਕੇ ਤੇ ਢਾਲ ਪਾ ਕੇ ਤੁਹਾਨੂੰ ਦੱਸਦੀ ਢਾਲ ਪਾਉਣ ਦਾ ਵੀ ਤਰੀਕਾ।
ਲਓ ਜੀ, ਇਹ ਆਪਾਂ ਇੱਥੋਂ ਡੇਢ ਇੰਚ ਦੀ ਢਾਲ ਪਾਉਣੀ ਹੈ। ਡੇਢ ਇੰਚ ਤੇ ਆਪਾਂ ਨਿਸ਼ਾਨ ਲਾ ਲੈਣਾ ਇਸ ਤਰ੍ਹਾਂ ਕਰਕੇ। ਆਪਾਂ ਤੁਹਾਨੂੰ ਫੀਤੇ ਦੇ ਨਾਲ ਲਾ ਕੇ ਨਾ ਫਿਰ ਵਿਖਾਉਣੇ। ਲਓ ਜੀ, ਇਸ ਤਰ੍ਹਾਂ ਕਰਕੇ ਆਪਾਂ ਇੱਥੇ ਢਾਲ ਪਾਉਂਦੇ ਪਾਉਂਦੇ ਨਾ ਤੇ ਇੱਥੇ ਤੱਕ ਲਿਜਾ ਸਕਦੇ ਹਾਂ। ਜੇ ਤੁਸੀਂ ਇਕੱਲੇ ਇਹਦੇ 'ਚ ਪਾਉਣੀ ਆ ਹਨਾ, ਫਿਰ ਤੁਸੀਂ ਇਸ ਤਰ੍ਹਾਂ ਕਰਕੇ ਇੱਥੇ ਤੱਕ ਲੈ ਆਉਣੀ ਹੈ, ਇੱਥੋਂ ਲੈ ਕੇ ਇੱਥੇ ਤੱਕ। ਤੇ ਜੇ ਤੁਸੀਂ ਸਾਰੇ ਅੱਧ ਤੱਕ ਪਾਉਣੀ ਹੈ, ਸਾਰੀ ਸਲਵਾਰ ਅੱਧੀ ਸਲਵਾਰ ਤੱਕ ਵੀ ਅੱਧ ਤੱਕ, ਫਿਰ ਤੁਸੀਂ ਇਸ ਹਿਸਾਬ ਨਾਲ ਪਾ ਸਕਦੇ ਹੋ। ਜੇ ਕੋਈ ਵੀਡੀਓ ਬਣਾਵੇ ਨਾ, ਫਿਰ ਮੈਨੂੰ ਬੜਾ ਵਧੀਆ ਲੱਗਦਾ ਤੇ ਵਧੀਆ ਬਣਦੀ ਹੈ। ਸਟੈਂਡ ਤੇ ਨਹੀਂ ਮੈਨੂੰ ਚੰਗਾ ਲੱਗਦਾ, ਫਿਰ ਮੈਨੂੰ ਐਂ ਲੱਗਦਾ ਜਿਵੇਂ ਵੀ ਬਣਦੀ ਹੈ, ਪਤਾ ਨਹੀਂ ਕਿ ਨਹੀਂ ਬਣਦੀ। ਲਓ ਜੀ, ਹਾਂਜੀ, ਇਹ ਆਪਣੇ ਬਣ ਗਏ। ਇਹ ਆਪਾਂ ਥੋੜੇ ਜਿਹੇ ਨਾ ਘੱਟ ਕਰਾਂਗੇ, ਇਹ ਜ਼ਿਆਦਾ ਵੱਧ ਨੇ। ਆਪਾਂ ਜਿੰਨਾ ਮੇਚਾ ਲੈ ਕੇ ਨਾ ਬਣਾਉਣੇ ਹੁੰਦੇ ਉਨੇ ਬਣਾਵਾਂਗੇ, ਕਿਉਂਕਿ ਫਿਰ ਹੁਣ ਅੱਜ ਕੱਲ੍ਹ ਇੰਨੇ ਚੌੜੇ ਨਹੀਂ ਚੰਗੇ ਲੱਗਦੇ। ਆਪਾਂ ਸੱਤ ਕੁ ਇੰਚ ਰੱਖਾਂਗੇ, ਥੋੜੇ ਕੱਟ ਦਿਆਂਗੇ। ਤੇ ਇਹ ਆਪਣੇ ਜਿਹੜੇ ਕੁੰਦੇ ਨੇ, ਇਹ ਵੀ ਆਪਣੇ ਸੋਹਣੇ ਬਣ ਗਏ। ਇਹ ਵਿੱਚੋਂ ਆਸਣ ਕੱਢ ਕੇ ਬਣੇ ਨੇ ਤੇ ਆਹ ਵਾਲੀ ਆਪਣੀ ਬੈਲਟ ਬਣ ਗਈ। ਤੇ ਆਹ ਲੀਰਾਂ ਜਿਹੜੀਆਂ ਨੇ, ਇਹਨਾਂ ਚੋਂ ਆਪਣੇ ਪੌਂਚਿਆਂ ਦੇ ਨੀਚੇ ਲੱਗ ਜੇਗੀ। ਇਹ ਕਢਾਈ ਵਾਲੀ ਸਲਵਾਰ ਦੀ ਕਟਿੰਗ ਸੀ। ਜੇ ਵਧੀਆ ਲੱਗੀ, ਆਪਣੇ ਹੁਣ ਮੈਂ ਪੂਰੀ ਕੋਸ਼ਿਸ਼ ਕੀਤੀ ਹੈ, ਆਪਣੇ ਆਪ ਬਣਾਈ ਹੈ ਕੁਝ ਸਟੈਂਡ ਤੇ ਮੋਬਾਈਲ ਲਾ ਕੇ। ਤੇ ਜੇ ਤੁਹਾਨੂੰ ਵੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਜੇ। ਠੀਕ ਹੈ ਜੀ, ਓਕੇ, ਬਾਏ।